ਸ਼੍ਰੀ ਗੁਰੂ ਰਵਿਦਾਸ ਜੀ ਦੇ ਜਨਮ ਉਤਸਵ ਸਮਾਗਮ ਵਿੱਚ ਸ਼ਾਮਲ ਹੋਣ ਲਈ ਰਵਿਦਾਸ ਸਮਾਜ ਜਨਮ ਉਤਸਵ ਯਾਤਰਾ ਵੈਲਫੇਅਰ ਕਮੇਟੀ ਵੱਲੋਂ ਰੇਲ ਮੰਤਰੀ ਦੇ ਨਾਮ ਮੰਗ ਪੱਤਰ ਦੇ ਕੇ ਸਪੈਸ਼ਲ ਰੇਲ ਗੱਡੀ ਚਲਾਉਣ ਦੀ ਮੰਗ ਕੀਤੀ, ਜਿਸ ਸੰਬੰਧੀ ਸਤਿਗੁਰੂ ਰਵਿਦਾਸ ਜਨਮ ਉਤਸਵ ਯਾਤਰਾ ਵੈਲਫੇਅਰ ਕਮੇਟੀ ਦੇ ਆਗੂਆਂ ਵੱਲੋਂ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਰਾਕੇਸ਼ ਜੈਨ ਨੂੰ ਕੇਂਦਰੀ ਮੰਤਰੀ ਰਵਨੀਤ ਬਿੱਟੂ ਦੇ ਨਾਮ ਮੰਗ ਪੱਤਰ ਸੌਂਪਿਆ ਗਿਆ। ਇਸ ਸੰਬੰਧੀ ਦੱਸਦਿਆਂ ਗੋਰਾ ਸਿੰਘ, ਗੁਰਦੀਪ ਸਿੰਘ, ਰਾਮ ਲਾਲ ਸਿੰਘ ਨੇ ਦੱਸਿਆ ਕਿ ਰਵਿਦਾਸ ਸਮਾਜ ਵੱਲੋਂ ਸ੍ਰੀ ਗੁਰੂ ਰਵਿਦਾਸ ਜੀ ਦੇ ਦਰਸ਼ਨਾਂ ਲਈ ਉਹਨਾਂ ਦੇ ਜਨਮ ਸਥਾਨ ਕਾਸ਼ੀ, ਉੱਤਰ ਪ੍ਰਦੇਸ਼ ਦੀ ਯਾਤਰਾ ਲਈ ਭਾਰੀ ਉਤਸ਼ਾਹ ਪਾਇਆ ਜਾਂਦਾ ਹੈ। ਮਾਲਵਾ ਖੇਤਰ ਦੇ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਕਾਸ਼ੀ ਵਿਖੇ ਨਤਮਸਤਕ ਹੋਣ ਲਈ ਪਹੁੰਚਦੇ ਹਨ।
ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ ਅਸੀਂ ਸਮੁੱਚਾ ਮਾਲਵਾ ਸਤਿਗੁਰੂ ਰਵਿਦਾਸ ਜਨਮੋਤਸਵ ਯਾਤਰਾ ਕਮੇਟੀ, ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਰਕੇਸ਼ ਜੈਨ ਜੀ, ਪ੍ਰਧਾਨ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਮਾਨਸਾ, ਉਹਨਾਂ ਨੂੰ ਮੰਗ ਪੱਤਰ ਦੇ ਰਹੇ ਹਾਂ ਕਿ ਸਤਿਗੁਰੂ ਰਵਿਦਾਸ ਮਹਾਰਾਜ ਦਾ ਜੋ ਜਨਮ ਦਿਨ ਹੈ ਬਾਰਾਂ ਫਰਵਰੀ ਨੂੰ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਧਰਤੀ ਕਾਸ਼ੀ ਬਨਾਰਸ ਵਿਖੇ ਮਨਾਇਆ ਜਾ ਰਿਹਾ ਹੈ। ਇੱਕ ਸਪੈਸ਼ਲ ਰੇਟ ਟ੍ਰੇਨ ਦੀ ਮੰਗ ਅਸੀਂ ਭਾਰਤ ਸਰਕਾਰ ਤੋਂ ਕੀਤੀ ਹੈ। ਉਹ ਮੰਗ ਪੱਤਰ ਅਸੀਂ ਜੈਨ ਸਾਹਿਬ ਦੇ ਰਾਹੀਂ ਸਾਡੇ ਮਾਨਯੋਗ ਰਵਨੀਤ ਬਿੱਟੂ ਜੀ, ਜੋ ਕਿ ਮੰ- ਅ, ਰੇਲਵੇ ਬੋਰਡ ਦੇ ਮੰਤਰੀ ਨੇ, ਔਰ ਵੈਸ਼ਨਵ ਜੀ, ਜੋ ਕਿ ਭਾਰਤ ਸਰਕਾਰ ਦੇ ਮੰਤਰੀ ਨੇ, ਉਹਨਾਂ ਨੂੰ ਮੰਗ ਪੱਤਰ ਦੇ ਰਹੇ ਹਾਂ ਔਰ ਮੰਗ ਕਰਦੇ ਹਾਂ ਕਿ ਸਾਡੀ ਸਪੈਸ਼ਲ ਟ੍ਰੇਨ ਜਿਹੜੀ ਬਟ ਮਾਲਵਾ ਜ਼ੋਨ ਦੇ ਵਿੱਚੋਂ ਬਠਿੰਡਾ, ਮੌੜ, ਬੁਢਲਾਡਾ ਔਰ ਜਾਖਲ ਹੁੰਦੀ ਹੋਈ ਕਾਸ਼ੀ ਬਨਾਰਸ ਪਹੁੰਚੇ ਜੀ। ਸੋ ਇਹ- ਇਹੀ ਸਾਡੀ ਮੰਗ ਹੈ।
ਅੱਜ ਮਾਲਵਾ ਪ੍ਰਾਂਤ ਦੇ ਸਾਡੇ ਸਾਰੇ ਹੀ ਸਤਿਕਾਰਯੋਗ ਸਤਿਗੁਰ ਰਵਿਦਾਸ ਜੋ ਸੁਸਾਇਟੀ ਬਣੀ ਹੋਈ ਹੈ, ਉਹਦੇ ਸਾਰੇ ਮੋਹਤਬਰ ਅ, ਸਾਡੇ ਇੱਥੇ ਪਹੁੰਚੇ ਨੇ ਔਰ ਉਹਨਾਂ ਦਾ ਹਰ ਸਾਲ ਸਤਿਗੁਰੂ ਜੀ ਦਾ ਜਿਹੜਾ ਹੈਗਾ ਜਨਮ ਜਯੰਤੀ ਅ, ਕਾਂਸ਼ੀ ਦੇ ਵਿੱਚ ਮਨਾਈ ਜਾਂਦੀ ਹੈ ਹਰ ਸਾਲ, ਯਾਨੀ ਕਿ ਜਿਹੜੀ ਹੈਗੀ ਹੈ ਪਿਛਲੇ ਸਾਲ ਵੀ ਜੋ ਟ੍ਰੇਨ ਗਈ ਸੀ, ਅ, ਉਸ ਵਾਸਤੇ ਇਸ ਸੰਬੰਧ ਦੇ ਵਿੱਚ ਸਾਰੇ ਸੰਗਤ ਅੱਜ ਅ, ਮੇਰੇ ਕੋਲ ਆਈ ਸੀ ਤੇ ਉਹਨਾਂ ਨੇ ਮੈਨੂੰ ਇੱਕ ਮੰਗ ਪੱਤਰ ਦਿੱਤਾ ਹੈ ਔਰ ਮੈਂ ਕੋਸ਼ਿਸ਼ ਕਰਾਂਗਾ, ਯਾਨੀ ਕਿ ਵੀ ਕੋਸ਼ਿਸ਼ ਦੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਇਹ ਅ, ਬਾਰਾਂ ਤਰੀਕ ਵਾਸਤੇ ਜਿਹੜੀ ਹੈਗੀ ਹੈ ਟ੍ਰੇਨ ਜਿਹੜੀ ਹੈਗੀ ਹੈ ਭਾਰਤ ਸਰਕਾਰ ਤੋਂ ਸਾਡੇ ਅ, ਅਸ਼ਵਨੀ ਵੈਸ਼ਨਵ ਜੀ, ਜੋ ਸਾਡੇ ਰੇਲ ਮੰਤਰੀ ਨੇ, ਉਹਨਾਂ ਨਾਲ ਮਿਲ ਕੇ ਮੇਰੀ, ਯਾਨੀ ਕਿ ਸਾਡੇ ਜੋ ਸਾਡੇ ਸੰਗਠਨ ਮੰਤਰੀ ਨੇ ਸ਼੍ਰੀਨਿਵਾਸ ਜੀ ਨਾਲ, ਉਹਨਾਂ ਨਾਲ ਵੀ ਗੱਲ ਹੋ ਗਈ ਤੇ ਉਹਨਾਂ ਨੇ ਵੀ ਵਿਸ਼ਵਾਸ ਦਵਾਇਆ ਵੀ ਅਸੀਂ ਇਹ ਜਿਹੜੀ ਟ੍ਰੇਨ ਹੈਗੀ ਹੈ ਨੌ ਤਰੀਕ ਨੂੰ ਅ, ਬਠਿੰਡਾ ਤੋਂ ਰਵਾਨਗੀ ਵਾਸਤੇ ਕਰਕੇ ਦੇਵਾਂਗੇ। ਇੰਨਾ ਹੀ ਸਾਨੂੰ ਮੈਂ ਵਿਸ਼ਵਾਸ ਦਵਾਉਂਦਾ। ਔਰ ਕਿਉਂਕਿ ਇਹ ਭਾ ਜਿਹੜੀ ਮੋਦੀ ਸਰਕਾਰ ਹੈ, ਹਮੇਸ਼ਾ ਹੀ ਧਾਰਮਿਕ ਕੰਮਾਂ ਵਾਸਤੇ ਜਾਂ ਕੋਈ ਸਮਾਜਿਕ ਕੰਮ ਨੇ, ਉਹਦੇ ਵਾਸਤੇ ਹਮੇਸ਼ਾ ਹੀ ਅਗਰਣੀ ਹੋ ਕੇ ਕੰਮ ਕਰਦੀ ਹੈ ਤੇ ਇਹ ਕੰਮ ਵੀ ਪੂਰਾ ਤਰੀਕੇ ਨਾਲ, ਵਧੀਆ ਤਰੀਕੇ ਨਾਲ, ਜਾਣੀ ਕਿ ਵੀ ਸਾਰੀ ਸੰਗਤ ਦੇ ਵਧੀਆ ਤਰੀਕੇ ਨਾਲ ਦਰਸ਼ਨ ਹੋਣਗੇ ਉੱਥੇ, ਉਹਨਾਂ ਦਾ ਜੋ ਜੋ ਉਹਨਾਂ ਦੇ ਮਨ ਦੀਆਂ ਭਾਵਨਾਵਾਂ ਨੇ ਉਹ ਪੂਰੀਆਂ ਹੋਣਗੀਆਂ। ਉਹਦੇ ਵਾਸਤੇ ਅਸੀਂ ਅ, ਸਤਿਗੁਰੂ ਜੀ ਅੱਗੇ ਬੇਨਤੀ ਕਰਦੇ ਹਾਂ, ਇਹਨਾਂ ਦਾ ਯਾਨੀ ਕਿ ਜੋ ਮਨੋਕਾਮਨਾ ਉਹ ਵੀ ਪੂਰੀਆਂ ਹੋਣ।
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।